ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਨੂੰ ਐਮਪੀ ਬਣਾਇਆ ਗਿਆ ਖਡੂਰ ਸਾਹਿਬ ਤੋਂ, ਤੇ ਉਹਨਾਂ ਦੀ ਰਿਹਾਈ ਵਾਸਤੇ ਇੱਕ ਪਟੀਸ਼ਨ ਪਾਈ ਸੀ ਅਦਾਲਤ ਦੇ ਵਿੱਚ, ਤੇ ਮਾਨਯੋਗ ਅਦਾਲਤ ਨੇ ਪੰਜਾਬ ਸਰਕਾਰ ਦੇ ਕੋਲੋਂ ਜਵਾਬ ਮੰਗਿਆ ਸੀ, ਤੇ ਜਵਾਬ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਹੈ ਬੁੱਕ ਟਾਈਪ ਦੇ ਵਿੱਚ ਚਿੱਠੀ ਸਬੂਤ ਤੌਰ ਤੇ ਪੇਸ਼ ਕੀਤੀ ਹੈ, ਜਿਹਦੇ ਵਿੱਚ ਇਹ ਸਾਬਤ ਹੋ ਗਿਆ ਕਿ ਅੰਮ੍ਰਿਤਪਾਲ ਦੇ ਅੱਤਵਾਦੀਆਂ ਦੇ ਨਾਲ, ਗੈਂਗਸਟਰਾਂ ਦੇ ਨਾਲ, I S I ਦੇ ਨਾਲ ਸੰਬੰਧ ਹੈਗੇ ਨੇ, ਤੇ ਉਹਨੂੰ ਮਾਨਯੋਗ ਅਦਾਲਤ ਵੱਲੋਂ ਜਾਇਜ਼ ਠਹਿਰਾਇਆ ਗਿਆ। ਜਿਹੜੀ ਐਨ ਐਸ ਏ ਲਾਈ ਸੀ ਪੰਜਾਬ ਗਵਰਨਮੈਂਟ ਨੇ ਵਧਾ ਕੇ, ਤੇ ਉਹ ਹੁਣ ਹੋਰ ਵਧਾਈ ਜਾ ਸਕਦੀ ਹੈ, ਕਿਉਂਕਿ ਪੰਜਾਬ ਗਵਰਨਮੈਂਟ ਨੇ ਜੋ ਪਟੀਸ਼ਨ ਦੇ ਜਵਾਬ ਵਿੱਚ ਆਪਣੇ ਵੱਲੋਂ ਸਬੂਤ ਪੇਸ਼ ਕੀਤੇ ਗਏ ਸੀ, ਉਹਦੇ ਵਿੱਚ ਇਹ ਸੀ ਕਿ ਜੇ ਅੰਮ੍ਰਿਤਪਾਲ ਨੂੰ ਰਿਹਾ ਕੀਤਾ ਜਾਊ ਤਾਂ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ ਹੈ। ਵਾਕਈ ਇਹ ਸੱਚ ਹੈ। ਮੈਂ ਜਿਹੜੀ ਅੱਜ ਗੱਲਬਾਤ ਕਰਨੀ ਹੈ, ਮੈਂ ਇਹ ਕਦੇ ਨਹੀਂ ਚਾਹੁੰਦਾ ਕਿ ਇੱਕ ਜਿੱਤਿਆ ਹੋਇਆ ਐਮਪੀ ਜੇਲ੍ਹ ਵਿੱਚ ਬੈਠੇ, ਕਿਉਂਕਿ ਲੱਖਾਂ ਦੀ ਤਾਦਾਦ ਵਿੱਚ ਲੋਕਾਂ ਨੇ ਵੋਟਾਂ ਪਾਈਆਂ ਨੇ। ਖਡੂਰ ਸਾਹਿਬ ਹਲਕੇ ਦਾ ਜਿਹੜਾ ਕੋਈ ਕੰਮ ਹੈ, ਜਿਹੜੇ ਕੋਈ ਮੁੱਦੇ ਨੇ, ਉਹ ਹੱਲ ਹੋਣ, ਲੋਕਾਂ ਨੂੰ ਇਹ ਆਸ ਹੁੰਦੀ ਹੈ ਆਪਣੇ ਐਮਪੀ ਤੇ। ਪਰ ਜਿਹੜੀਆਂ ਕਰਤੂਤਾਂ ਪਹਿਲਾਂ ਕੀਤੀਆਂ ਸੀ ਜਾਂ ਹੁਣ ਵੀ ਕਰ ਰਹੇ ਨੇ ਜੇਲ੍ਹਾਂ ਵਿੱਚ ਬੈਠੇ, ਤੇ ਉਹਦਾ ਤਾਂ ਨੁਕਸਾਨ ਖਮਿਆਜਾ ਪੰਜਾਬ ਦੇ ਸਮੁੱਚੇ ਲੋਕਾਂ ਨੂੰ ਭੁਗਤਣਾ ਪੈ ਸਕਦਾ ਹੈ। ਜਿਹੜੇ ਜੂਨ ਚੁਰਾਸੀ ਵੇਲੇ ਹਾਲਾਤ ਬਣਾਏ ਸੀ, ਅੱਤਵਾਦ ਦਾ ਮਾਹੌਲ ਬਣਿਆ ਸੀ, ਅੱਤਵਾਦ ਦੇ ਦੌਰ ਵਿੱਚ ਕਿੰਨੇ ਘਰ ਉਜੜੇ, ਕਿੰਨੇ ਨੌਜਵਾਨ ਮੌਤ ਦੇ ਖੂਹ ਵਿੱਚ ਚਲੇ ਗਏ, ਤੇ ਉਹ ਖਮਿਆਜਾ ਅੱਜ ਤੱਕ ਪੰਜਾਬ ਦੇ ਲੋਕ ਭੁਗਤ ਰਹੇ ਨੇ, ਉਹ ਸੰਤਾਪ ਅੱਜ ਤੱਕ ਪੰਜਾਬ ਦੇ ਲੋਕ ਹੰਢਾ ਰਹੇ ਨੇ। ਅਮਿਤ ਸ਼ਾਹ ਵੱਲੋਂ, ਜਾਣੀ ਕਿ ਸੈਂਟਰ ਗੌਰਮੈਂਟ ਵੱਲੋਂ ਵੀ ਮੋਹਰ ਲਾ ਦਿੱਤੀ ਗਈ ਕਿ ਅੰਮ੍ਰਿਤਪਾਲ ਦੇ ਅੱਤਵਾਦੀਆਂ ਦੇ ਨਾਲ, ਗੈਂਗਸਟਰਾਂ ਦੇ ਨਾਲ, I S I ਦੇ ਨਾਲ ਸੰਬੰਧ ਹੈਗੇ ਨੇ। ਹੁਣ ਜਿਹੜੀ ਐਨ ਐਸ ਏ ਲੱਗੀ ਹੈ, ਉਹਦੇ ਵਿੱਚ ਇੱਕ ਖਦਸ਼ਾ ਹੋਰ ਸਾਹਮਣੇ ਆਉਂਦਾ ਹੈ, ਉਹ ਇਹ ਹੈ ਕਿ ਕਸੂਰਵਾਰ ਤਾਂ ਇਹ ਦੋ ਚਾਰ ਕੁ ਬੰਦੇ ਹੈ। ਜੇ ਤੁਸੀਂ ਮੇਨ ਜੇ ਬੰਦੇ ਲਾਓਗੇ, ਇੱਕ ਤਾਂ ਜਿਹੜਾ ਇਹਦੇ ਨਾਲ ਗਨਮੈਨ ਹੁੰਦਾ ਸੀ ਫੌਜੀ, ਤੇ ਉਹਦੀ ਵੀ ਜਿਹੜੀ ਬੈਕਗ੍ਰਾਉਂਡ ਹੈਗੀ ਹੈ ਕ੍ਰਿਮੀਨਲ ਹੈਗੀ ਆ, ਤੇ ਇੱਕ ਦਲਜੀਤ ਕਲਸੀ, ਪਹਿਲਾਂ ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਠੱਗੀਆਂ ਮਾਰੀਆਂ, ਕਰੋੜਾਂ ਰੁਪਈਆ ਲੋਕਾਂ ਤੋਂ ਹੜੱਪਿਆ, ਫਿਲਮ ਇੰਡਸਟਰੀ ਦੇ ਵਿੱਚ ਵੀ ਧੋਖਾਧੜੀ ਕੀਤੀ, ਤੇ ਕਲਸੀ ਦੂਜੇ ਨੰਬਰ ਤੇ ਆ ਜਾਂਦਾ।
ਤੇ ਇਹਦੇ ਨਾਲ ਇੱਕ ਦੋ ਹੋਰ ਨੇ, ਜਿਵੇਂ ਪੱਪਲਪ੍ਰੀਤ ਆ ਜਾਂਦਾ, ਇਹਦਾ ਚਾਚਾ ਆ ਜਾਂਦਾ। ਤੇ ਨੰਬਰ ਵਨ ਜੇ ਕਿਸੇ ਬੰਦੇ ਨੇ ਦੇਸ਼ ਦੇ ਨਾਲ ਧੋਖਾਧੜੀ ਕੀਤੀ ਹੈ, ਉਹ ਹੈ ਅੰਮ੍ਰਿਤਪਾਲ। ਤੇ ਹੁਣ ਜਿਹੜਾ ਸ਼ਿਕੰਜਾ ਹੈ, ਅੱਗੇ ਤਾਂ ਥੋੜ੍ਹੀਆਂ ਜਿਹੀਆਂ ਚੂੜੀਆਂ ਢਿੱਲੀਆਂ ਕਰਤੀਆਂ ਸੀ, ਹੁਣ ਚੂੜੀਆਂ ਟਾਈਟ ਕੀਤੀਆਂ ਜਾਣਗੀਆਂ, ਜਾਣੀ ਕਿ ਸ਼ਿਕੰਜਾ ਕੱਸਿਆ ਜਾਊ। ਹੁਣ ਜਿਹੜੇ ਬਾਹਰ ਆਉਣ ਦੇ ਆਸਾਰ ਨੇ, ਤਕਰੀਬਨ ਤਕਰੀਬਨ ਉਹ ਇਹ ਕਹਿ ਸਕਦੇ ਹਾਂ ਕਿ ਬਲੌਕ ਹੋ ਚੁੱਕੇ ਆ ਤੇ ਛੇਤੀ ਕਿਤੇ ਹੁਣ ਕੋਈ ਗੱਲ ਬਣਨੀ ਨਹੀਂ ਬਾਹਰ ਆਉਣ ਦੀ। ਹਾਲਾਂਕਿ ਇਹ ਅੰਮ੍ਰਿਤਪਾਲ ਦੀਆਂ ਗਤੀਵਿਧੀਆਂ ਸੀ ਜਿਹੜੀਆਂ ਜੇਲ੍ਹ ਵਿੱਚ ਬਹਿ ਕੇ ਉਹਨੇ ਆਪਣੇ ਧੜੇ ਦੇ ਵਿੱਚ ਪੈਦਾ ਕੀਤੀਆਂ, ਆਪਣੇ ਧੜੇ ਨੂੰ ਉਤਸ਼ਾਹਿਤ ਕੀਤਾ ਕਿ ਮੇਰੇ ਹੱਕ ਵਿੱਚ ਧਰਨੇ ਲਾਏ ਜਾਣ। ਤੇ ਹਲੇ ਵੀ ਉਹਦਾ ਪਿਓ ਜਿਹੜਾ ਉਹ ਕਿਤੇ ਜਥੇਦਾਰ ਕੋਲੇ ਜਾਂਦਾ ਹੈ, ਕਿਤੇ ਜਥੇਬੰਦੀਆਂ ਕੋਲੇ ਜਾਂਦਾ ਹੈ ਕਿ ਕਿੱਦਾਂ ਅੰਮ੍ਰਿਤਪਾਲ ਨੂੰ ਰਿਹਾ ਕਰਵਾਈਏ। ਇਹ ਸਾਰਾ ਕੁਝ ਜਿਹੜਾ ਸੀ ਪੰਜਾਬ ਗੌਰਮੈਂਟ ਨੇ ਘੋਖਿਆ, ਪੜਤਾਲ ਕੀਤੀ ਤੇ ਇਹਦਾ ਇੱਕ ਬਹੁਤ ਵੱਡਾ ਸਬੂਤ ਜਿਹੜਾ ਅਦਾਲਤ ਨੂੰ ਦਿੱਤਾ ਗਿਆ ਕਿ ਜਦੋਂ ਵੀ ਅੰਮ੍ਰਿਤਪਾਲ ਨੂੰ ਤੁਸੀਂ ਰਿਹਾ ਕਰੋਗੇ, ਪੰਜਾਬ ਦਾ ਮਾਹੌਲ ਖਰਾਬ ਹੋਵੇਗਾ। ਇਹਨਾਂ ਸਬੂਤਾਂ ਦੇ ਆਧਾਰ ਤੇ ਉਹਨੂੰ ਜਾਇਜ਼ ਠਹਿਰਾਇਆ ਗਿਆ ਕਿ ਐਨ ਐਸ ਏ ਬਣੀ ਰਹੂਗੀ, ਐਨ ਐਸ ਏ ਹਟਾਈ ਨਹੀਂ ਜਾ ਸਕਦੀ। ਹੁਣ ਜਿਹੜਾ ਮੈਂ ਖਦਸ਼ੇ ਦੀ ਗੱਲ ਕੀਤੀ, ਇਹਦੇ ਵਿੱਚ ਇਹ ਪ੍ਰੋਬਲਮ ਉਹਨਾਂ ਲੋਕਾਂ ਲਈ ਵੀ ਬਣ ਗਈ ਜਿਹੜਾ ਜਿਨ੍ਹਾਂ ਨੂੰ ਆਟੇ ਨਾਲ ਪੜੇਥਣ ਲੱਗਾ ਸੀ। ਜਿਵੇਂ ਬਾਜੇਕੇ ਪ੍ਰਧਾਨ ਮੰਤਰੀ ਹੈਗੇ ਨੇ, ਦੋ ਚਾਰ ਹੋਰ ਹੈਗੇ ਸੀ ਜਿਹੜੇ ਕੇਵਲ ਹਵਾ ਚ ਆਉਣ ਵਾਲੇ ਸੀ, ਜਿਹੜੇ ਕੇਵਲ ਪੰਪਾਂ ਵਿੱਚ ਆ ਕੇ ਵੱਡੀਆਂ ਗੱਲਾਂ ਔਕਾਤ ਤੋਂ ਫੁਕਰੀਆਂ ਮਾਰ ਗਏ, ਤੇ ਉਹ ਲੋਕ ਹੁਣ ਨਾਲ ਹੀ ਫਸੇ ਰਹਿਣਗੇ। ਤੇ ਜਦੋਂ ਤੁਸੀਂ ਪੰਜਾਬ ਦੇ ਲੋਕਾਂ ਦੀ ਗੱਲ ਕਰੋਗੇ, ਤਕਰੀਬਨ ਜੇ ਇਹ ਕਹਿ ਲਈਏ ਇਹ ਮਾਝੇ ਵਿੱਚ ਥੋੜ੍ਹੀ ਬਹੁਤੀ ਇਹਨਾਂ ਨੇ ਜਿਹੜੀ ਮੁਹਿੰਮ ਚਲਾਈ ਸੀ, ਤੇ ਮਾਝਾ ਹੀ ਅੱਤਵਾਦ ਦੇ ਸਮੇਂ ਦੇ ਵਿੱਚ ਜ਼ਿਆਦਾ ਇਨਵੋਲਵ ਰਿਹਾ ਤੇ ਉਹਦਾ ਸੰਤਾਪ, ਉਹਦਾ ਖਮਿਆਜਾ ਸਾਰੇ ਪੰਜਾਬ ਨੂੰ ਭੁਗਤਣਾ ਪਿਆ। ਤੇ ਹੁਣ ਵੀ ਜਿਹੜੀ ਇਹ ਹਨੇਰੀ ਉਠਾਈ ਸੀ ਇਹਨਾਂ ਨੇ, ਜਾਣੀ ਕਿ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਸੀ, ਇਹ ਕੇਵਲ ਮਾਝੇ ਵਿੱਚੋਂ ਲਾਈ ਗਈ ਸੀ। ਤੇ ਹੁਣ ਜਿਹੜੀ ਮਾਨਯੋਗ ਅਦਾਲਤ ਵੱਲੋਂ ਸਪਸ਼ਟੀਕਰਨ ਆਇਆ, ਉਹਦਾ ਮਤਲਬ ਇਹ ਹੈ ਕਿ ਅੰਮ੍ਰਿਤਪਾਲ ਨੂੰ ਛੇਤੀ ਛੱਡਿਆ ਨਹੀਂ ਜਾ ਸਕਦਾ, ਐਨ ਐਸ ਏ ਹੋਰ ਵਧਾਈ ਜਾ ਸਕਦੀ ਹੈ, ਕਿਉਂਕਿ ਪੰਜਾਬ ਦੇ ਬਹੁਤਾਤ ਵਿੱਚ ਲੋਕ ਉਹ ਨੇ ਜਿਨ੍ਹਾਂ ਨੇ ਅੱਤਵਾਦ ਦਾ ਸੰਤਾਪ ਹੰਢਾਇਆ ਹੋਇਆ। ਉਹਦੇ ਵਿੱਚੋਂ ਹਿੰਦੂ ਕਮਿਊਨਿਟੀ ਹੈ, ਈਸਾਈ ਕਮਿਊਨਿਟੀ ਹੈ, ਜਿਹੜੀ ਸਿੱਖ ਕਮਿਊਨਿਟੀ ਸਾਇਲੈਂਟ ਹੈ, ਉਹਨਾਂ ਨੇ ਵੀ ਇਹ ਖਦਸ਼ਾ ਜ਼ਾਹਰ ਕੀਤਾ ਸੀ ਕਿ ਅੰਮ੍ਰਿਤਪਾਲ ਜੇ ਬਾਹਰ ਆ ਜਾਂਦਾ ਤਾਂ ਪੰਜਾਬ ਦਾ ਮਾਹੌਲ ਖਰਾਬ ਕਰ ਕਰ ਸਕਦਾ। ਤੇ ਜੇ ਕੋਈ ਮੇਰੇ ਕੋਲੋਂ ਪੁੱਛੇ ਮੈਂ ਸਿੱਧੇ ਤੌਰ ਤੇ ਕਹਿਣਾ ਚਾਹਾਂਗਾ ਕਿ ਜਿਨ੍ਹਾਂ ਨੇ ਹੁਣ ਤੱਕ ਪੰਜਾਬ ਨੂੰ ਬਰਬਾਦ ਕੀਤਾ ਹੈ, ਉਹ ਇਹੋ ਜਿਹੀਆਂ ਮੂਵਮੈਂਟਾਂ ਦੇ ਵਿੱਚੋਂ ਇਹ ਸਭ ਕੁਝ ਗੜਬੜ ਹੋਇਆ ਸੀ ਤੇ ਇਹੋ ਜਿਹੀਆਂ ਮੂਵਮੈਂਟਾਂ ਚਲਾਉਣ ਵਾਲਿਆਂ ਦੇ ਨੱਥ ਪਾਈ ਜਾਵੇ। ਭਾਵੇਂ ਅੰਮ੍ਰਿਤਪਾਲ ਹੈ, ਦੋ ਚਾਰ ਹਲੇ ਬਾਹਰ ਵੀ ਘੁੰਮਦੇ ਨੇ, ਉਹਨਾਂ ਨੂੰ ਵੀ ਬੰਦੇ ਦਾ ਪੁੱਤ ਬਣਾਇਆ ਜਾਵੇ। ਤੇ ਇਹ ਜੋ ਕੁਝ ਮਾਨਯੋਗ ਅਦਾਲਤ ਨੇ ਕੀਤਾ ਹੈ, ਸ਼ਲਾਘਾਯੋਗ ਫੈਸਲਾ ਹੈ। ਇਹੋ ਜਿਹੀਆਂ ਕਤੀੜਾਂ ਬਾਹਰ ਨਹੀਂ, ਜੇਲ੍ਹ ਵਿੱਚ ਹੀ ਬੰਦ ਹੋਣੀਆਂ ਚਾਹੀਦੀਆਂ ਨੇ। ਤੇ ਹੋਰ ਵੀ ਲੋਕਾਂ ਨੂੰ ਬੇਨਤੀ ਕਰਦਾ ਜਿਹੜੇ ਇਹਨਾਂ ਦੇ ਪਿੱਛੇ ਲੱਗ ਕੇ ਆਪਣੇ ਆਪ ਨੂੰ ਮੁਸੀਬਤ ਵਿੱਚ ਪਾ ਚੁੱਕੇ ਆ। ਮੈਂ ਇੱਕ ਪੰਜ ਕੁ ਦਿਨ ਪਹਿਲਾਂ ਵੀਡੀਓ ਪਾਈ ਸੀ, ਉਹਦੇ ਵਿੱਚ ਜ਼ਿਕਰ ਕੀਤਾ ਸੀ, ਜਦੋਂ ਇਹਨੇ ਮੂਵਮੈਂਟ ਚਲਾਈ ਅੰਮ੍ਰਿਤਪਾਲ ਨੇ, ਉਦੋਂ ਕੁਝ ਉਹ ਸਟੂਡੈਂਟ ਸੀ ਜਿਨ੍ਹਾਂ ਨੇ ਪਾਸਪੋਰਟ ਬਣਾਉਣੇ ਸੀ, ਉਹਨਾਂ ਦੇ ਪਾਸਪੋਰਟ ਤਾਂ ਨਹੀਂ ਬਣ ਸਕੇ, ਪਰਚੇ ਪੈ ਗਏ ਸੀ। ਜਾਣੀ ਕਿ ਕਾਫੀ ਵੱਡਾ ਨੁਕਸਾਨ ਇਹਦੇ ਪਿੱਛੇ ਲੱਗਣ ਵਾਲਿਆਂ ਦਾ ਹੋ ਚੁੱਕਾ ਹੈ। ਤੇ ਹੁਣ ਕੁਝ ਲੋਕਾਂ ਨੂੰ ਅਕਲ ਆਈ ਹੈ, ਮੈਨੂੰ ਫੋਨ ਕਰਦੇ ਹੁੰਦੇ ਆ, ਕਹਿੰਦੇ ਅਸੀਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਕੰਟਰੋਲ ਕਰਕੇ, ਜੇ ਥੋੜ੍ਹਾ ਜਿਹਾ ਨਾ ਸੰਭਲਦੇ, ਕਹਿੰਦੇ ਅਸੀਂ ਵੀ ਖੂਹ ਦੇ ਵਿੱਚ ਡਿੱਗਣਾ ਸੀ ਤੇ ਫਿਰ ਖੂਹ ਤੋਂ ਬਾਹਰ ਨਿਕਲਣਾ ਸੌਖਾ ਨਹੀਂ ਹੁੰਦਾ। ਇਹ ਬੇਨਤੀ ਤਾਂ ਕੀਤੀ ਹੈ, ਮੈਂ ਕਿਸੇ ਦਾ ਨਿੱਜੀ ਤੌਰ ਤੇ ਵਿਰੋਧ ਨਹੀਂ ਕਰਦਾ, ਕਿਸੇ ਨਾਲ ਆਪਣੀ ਦੁਸ਼ਮਣੀ ਨਹੀਂ, ਸਿਰਫ ਪੰਜਾਬ ਦਾ ਮਾਹੌਲ ਸ਼ਾਂਤ ਰਵੇ, ਇਸ ਕਰਕੇ ਮੈਂ ਇਹਨਾਂ ਲੋਕਾਂ ਦੇ ਨੱਥ ਪਾਉਣ ਦੀ ਗੱਲ ਕਰਦਾ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।